ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ ਪਸ਼ੂ ਦੀ। ਜਿਹੜਾ ਸੂਇਆ ਸਵਾਇਆ ਏ, ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦਾ ਹੈ। ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਜੇ। ਪਹੁੰਚੇ ਹਾਂ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਬਾਈ ਪੰਨੂ ਡੇਅਰੀ ਫਾਰਮ ਤੇ। ਜੁੜੇ ਰਹੋ, ਕਰਦੇ ਆ ਬਾਈ ਨਾਲ ਗੱਲਬਾਤ। ਤਿੰਨ ਵਹਿੜਾਂ ਲੈ ਕੇ ਆਏ, ਤਿੰਨੇ ਹੀ ਸੱਜਣੋ, ਇੱਕ ਰਾਤ ਦੀ ਸੂਈ, ਦੋ ਤੜਕੇ ਦੀਆਂ ਸੂਈਆਂ ਤਾਜ਼ੀਆਂ, ਠੀਕ ਆ, ਤੇ ਜੁੜੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ ਜੀ।
ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ, ਐਡਰੈਸ ਕਰੀਏ ਬਾਈ ਜੀ ਨੋਟ।
ਐਡਰੈਸ ਹੈਗਾ ਜੀ ਨੌਸ਼ਹਿਰਾ ਪੰਨੂਆਂ ਪਿੰਡ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਨੰਬਰ ਹੈਗਾ 99156 86353।
ਠੀਕ ਆ।
ਹਾਂਜੀ।
ਤੇ ਸੂ ਪਈਆਂ ਫਿਰ ਤਿੰਨੇ ਹੀ?
ਸੰਧੂ ਸਾਹਿਬ, ਆ ਪਹਿਲਾਂ ਲਾਰਿਆਂ ਨਾਲ ਸੂਪੀ ਆ, ਦੋਵੇਂ ਇਕੱਠੀਆਂ ਹੀ ਆਈਆਂ।
ਲਾਰਿਆਂ ਨਾਲ ਹੀ। ਜਦੋਂ ਇੱਕ ਸੂ ਪਏ ਨਾ, ਦੂਜੀ ਨੂੰ ਫਿਰ ਉਹ ਨਹੀਂ ਖਲੋਂਦੀ, ਉਹ ਵੀ ਸੂ ਪੈਂਦੀ ਹੈ, ਸਮੈਲ ਨਾਲ ਹੀ ਸੂ ਪੈਂਦੀਆਂ।
ਹਾਂਜੀ। ਹਾਂ, ਅਜੇ ਨੀਰੇ ਹੀ ਆਉਣ ਡਿਆ ਵੈੜ ਜਰਸੀ ਦੇ।
ਅੱਛਾ।
ਹਾਂ, ਜਰਸੀ ਵੀ ਲਾਰਿਆਂ ਨਾਲ ਸੂਪੀ ਕਰਕੇ, ਨਹੀਂ ਤੇ ਜਰਸੀ ਦੇ ਵੀ ਦੁੱਧ ਦੀ ਆਈ ਕਹਿੰਦੇ ਗਰੰਟੀ ਬੜੀ ਆ। ਮੈਂ ਵੀ ਨਹੀਂ, ਗਰੰਟੀ ਨਹੀਂ ਮੈਂ ਲੈਂਦਾ, ਘਰ ਵਾਲਿਆਂ ਤੋਂ ਵੈੜ ਲਈ ਆ।
ਅੱਛਾ।
ਹਾਂ, ਚੰਗੀ ਸੋਹਣੀ ਦੀ ਠੰਡੀ।
ਇਹ ਅਜੇ ਉਹ ਨੀਰਾ ਜਿਹਾ ਆਈ ਜਾਂਦਾ ਖੱਟਾ ਸ਼ਹਿਦ।
ਕੋਈ ਨਹੀਂ,
ਲਾਰਿਆਂ ਨਾਲ ਸੂਣ ਕਰਕੇ ਹੋ ਜਾਂਦਾ ਨਾ।
ਭਲਕੇ ਦੁੱਧ ਬਣ ਜੂਗਾ ਇੱਕ ਅੱਧੇ ਦਿਨ ਚ।
ਚਲੋ ਕੋਈ ਨਹੀਂ। ਆ ਤੋਰੀਏ ਡੱਬੀ।
ਇਹ ਸੰਧੂ ਸਾਹਿਬ ਕੱਲ੍ਹ ਦੀ ਸੂਈ ਆ।
ਹਾਂ।
ਸ਼ਾਮਾਂ ਦੀ। ਇਹ ਵੀ ਇਹਦੇ ਹਿਸਾਬ ਨਾਲ ਨਾ
ਡੰਗਰ ਇੱਕ ਨਾ ਸੂਇਆਂ ਫਰਕ ਬਈ ਪੈ ਜਾਂਦਾ।
ਹਾਂ।
ਪਹਿਲਾ ਸੂਆ ਹੀ ਜਾਂ ਗਿਣ ਲਿਓ ਜਾਂ ਦੂਜਾ ਗਿਣ ਲਿਓ ਉਹਨੂੰ।
ਪਹਿਲਾ ਸੂਆ।
ਤੇ ਦੱਸਣ ਮੁਤਾਬਕ ਤੇ ਪਹਿਲਾ ਹੈ ਤੇ ਦੁੱਧ ਜ਼ਿਆਦਾ ਨਹੀਂ ਤੇ 15-16 ਕਿਲੋ ਤੋਂ ਨਹੀਂ ਸੱਜਣੋ ਜਾਂਦੀ। ਠੀਕ ਹੈ ਜੀ। ਡੱਬੀ ਵਹਿੜ ਆ, ਪੂਰੀ ਸੋਹਣੀ ਆ।
ਪਤਲੂਨ ਹੈ ਵੈੜ।
ਹਾਂ।
ਅੰਦਰ।
ਠੀਕ ਹੈ ਜੀ। ਤੇ ਇਹਦਾ ਰੇਟ ਬਾਈ ਜੀ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ 50 ਕਰਾ ਲਓ।
ਹਾਂ।
ਨਾ 2 ਲੱਖ, ਨਾ 10 ਲੱਖ, ਨਾ 20 ਲੱਖ। ਇਹਦਾ ਮੁੱਲ ਕਰਨਾ ਸਾਰਾ ਦੇਣ ਲੈਣ ਵਾਲਾ 45,000। ਭੈਣ ਭਰਾ ਕੋਈ ਮੁੜ ਕੇ ਤੰਗ ਨਾ ਕਰੇ ਵੀ ਇੰਨੇ ਦੀ ਦੇ ਦਿਓ, ਇੰਨੇ ਦੀ।
45,000 ਦੀ ਜੈਸਨ ਹੋਈ।
45,000 ਦੀ ਹਾਂ ਨਾ ਦੇਣੀ ਜੇ।
ਠੀਕ ਆ।
ਵੱਛੀ ਚਲੋ ਪਤਲੂਨ ਆ। ਚੰਗੀ ਹੈ, ਜਾਤ ਪਾਤ ਆ ਵੱਛੀ।
ਠੀਕ ਹੈ, ਸੋਹਣੀ।
ਬੋਲਾ ਹੀ ਬੋਲਾ ਹੀ ਸੰਧੂ ਸਾਹਿਬ, 8-9 ਕਿਲੋ ਤੇ ਬੋਲਾ ਹੀ ਆ ਥੱਲੇ, ਬੱਚੇ ਨੂੰ ਛੱਡ ਕੇ, ਤੇ 10-12 ਕਿਲੋ ਦੁੱਧ ਹੋਊਗਾ।
ਲਓ ਜੀ, ਇਹ ਵੀ ਬਾਈ ਜੀ ਪਹਿਲਾ ਸੂਆ ਹੀ ਆ?
ਇਹ ਪਹਿਲਣ ਸੂਈ ਆ ਜੀ।
ਠੀਕ ਆ, ਇਹ ਅੱਜ ਹੀ ਸੂਈ ਹੈ ਨਾ?
ਹਾਂ ਹਾਂ, ਤਾਜੀ।
ਜੇਰ ਜਾਰ ਪਾ ਕੇ ਪ੍ਰੋਪਰ ਓਕੇ ਹੋ ਗਈ ਹੈ ਨਾ?
ਮੈਂ ਨਾ ਵੀਡੀਓ ਹੈਗੀ ਆ, ਆਪਾਂ ਸੰਧੂ ਸਾਹਿਬ ਆਪਾਂ ਵੀਡੀਓ ਬਣਾ ਲੈਂਦੇ ਡੰਗਰ ਦੀ।
ਕਿੰਨਾ ਕੁ ਕੋਈ ਬੌਲਾ ਚੋਇਆ ਹੋਊ? ਹਾਂਜੀ, ਚਲੋ ਤੋਰ ਦਿਓ।
ਹਾਂਜੀ।
ਆ ਸੱਜਣੋ ਬੱਚਾ ਪਾਇਆ ਮਗਰ ਤੇ ਵੈੜ ਸੋਹਣੀ ਹੈ, ਥਣ ਥੁਣ ਵੀ ਚੰਗਾ ਲੱਗਾ, ਪਹਿਲਾ ਸੂਆ ਹੀ।
ਵੱਛੀ ਚੰਗੀ ਸੰਧੂ ਸਾਹਿਬ, ਬੱਚੇ ਕਰਕੇ ਨਾ
ਭਾਈ ਦੀ ਹਨਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਬੱਚੇ ਕਰਕੇ ਭੱਜ ਜਾਂਦੀ।
ਠੀਕ ਆ ਜੀ। ਤੇ ਇਹਦੀ ਕੀਮਤ ਬਾਈ ਜੀ?
ਸੰਧੂ ਸਾਹਿਬ ਕਰ ਲੂਗਾ 40 45, ਦੋ ਛੱਡ ਦਿਆਂਗੇ।
38,000 ਹਨਾ, ਜੈਸ ਨੂੰ ਜੀ। ਠੀਕ ਆ। ਆ ਗਈ ਜਰਸੀ ਵੱਡੀ ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ ਆ ਜੀ, ਪਿਓਰ ਜਰਸੀ।
ਲਓ ਜੀ, ਲੈ ਆਓ ਬਾਈ ਜੀ, ਲਓ ਜੀ, ਥਣ ਚੰਗਾ ਲੱਗਾ ਜੀ ਤੇ ਬੱਚਿਆਂ ਕਰਕੇ ਅੱਜ ਹੀ ਇਹ ਵੀ ਸੂਈ ਆ, ਜੇਰ ਜਾਰ ਪਾ ਕੇ ਪ੍ਰੋਪਰ ਓਕੇ ਹੋ ਗਈ ਆ। ਅਜੇ ਚਲੋ ਪੁੜੇ ਪਾਲੇ ਜਿਹੜੇ ਸਿੱਧੇ ਕਰਨ ਦੀ ਕਰਮਾਂ ਵਾਲੀ, ਪੁੜੇ ਵੀ ਜਿਹੜੇ ਬਿਲਕੁਲ ਅਜੇ ਨਹੀਂ ਚੁੱਕੇ ਗਏ ਕਿਉਂਕਿ ਤੇ ਨੀਰਾ ਹੀ ਆਉਂਦਿਆਂ ਲਾਰਿਆਂ ਲੂਰਿਆਂ ਨਾਲ ਹੀ ਸੂਪੀ ਆ ਨਾ ਕਰਮਾਂ ਵਾਲੀ।
ਬਾਕੀ ਠੰਡੀਆਂ ਧੀਰੀਆਂ ਵਾ ਆਪਣਾ ਸੰਧੂ ਸਾਹਿਬ, ਕੋਈ ਭੈਣ ਭਰਾ ਜਿੱਦਾਂ ਮਰਜ਼ੀ।
ਨੀਰਾ ਕੱਢਿਓ, ਥੱਲੇ ਧਾਰ ਮਾਰ ਦਿਓ ਇੱਕ ਇੱਕ।
ਗੁੰਦਾ ਹੀ ਆਉਂਦੇ ਹੀ ਸੰਧੂ ਸਾਹਿਬ ਹੋ ਜਾਂਦਾ।
ਅੱਛਾ ਹਾਂ, ਬਿਲਕੁਲ ਬਿਲਕੁਲ ਸੱਜਣੋ, ਇਹ ਗੂੰਦ ਹੀ ਆਉਂਦੀ ਕਿਉਂਕਿ ਲਾਰਿਆਂ ਨਾਲ ਹੀ ਸੂਪੀ ਆ ਬਿਲਕੁਲ।
ਹਾਂ,
ਤੇ ਇਹਦਾ ਬਾਈ ਜੀ ਰੇਟ?
ਇਹਦਾ ਮੁੱਲ 40 ਕਰ ਲਈਏ, 42 ਕਰ ਲਈਏ, ਦੋ ਛੱਡ ਦਾਂਗੇ
ਠੀਕ ਆ, 38,000 ਇਸ ਜੈਸਨ ਹੋ ਜਾਊਗੀ।
ਹਾਂ, ਲੈ ਲੈ
ਵਹਿੜਾਂ ਚੰਗੀਆਂ ਤਿੰਨੇ ਹੀ, ਦੇਣ ਲੈਣ ਵਾਲਾ ਹੀ ਕੋਈ ਰੇਟ ਕੀਤਾ, ਕੋਈ ਜ਼ਿਆਦਾ ਨਹੀਂ ਕੀਤਾ, ਖਰੀਦਦਾਰੀ ਤੁਸੀਂ ਆਪਣੀ ਕਰਨੀ ਆ, ਠੀਕ ਆ।
ਕੋਈ ਨਾ।
ਤੇ ਪਸ਼ੂ ਚੰਗੇ ਸਾਰੇ ਕਿਉਂਕਿ ਤਾਜ਼ਾ ਸੂਇਆ, ਇੱਕ ਤਰ੍ਹਾਂ ਲੱਪਾ ਲੁੱਪਾ ਲਾ ਜਾਂਦਾ ਪਸ਼ੂ। ਸਤਿ ਸ਼੍ਰੀ ਅਕਾਲ।